ਜੀ ਇੱਕ ફરિયાદ ਜਕੀਤੀ ਹੈ 121 ਅੰਡਰ ਸੈਕਸ਼ਨ 2285 ਜੀ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਦੋਸ਼ੀ ਫਿਲਹਾਲ ਜੀ ਅਰੈਸਟ ਕੀਤਾ ਤਿੰਨ ਦਿਨ ਦੇ ਰਿਮਾਂਡ ਦੇ ਉੱਤੇ ਆ ਜਿਹਦੇ ਵਿੱਚ 3150 ਟ੍ਰੈਮੋਡੋਲ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਆ ਬਰਾਮਦ ਕੀਤੀਆਂ ਉਹਦੇ ਕੋਲ ਕਿੱਥੋਂ ਆਉਂਦਾ ਅਗਲੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਉਹਦੇ ਚ ਅੱਜ ਅਸੀਂ ਜਿਹੜਾ ਹੈਗਾ ਦੋਸ਼ੀ ਇੱਕ ਦੋ ਜਿਹੜੇ ਦੋਸ਼ੀ ਹੋਏ ਨੇ ਉਹ ਨਾਮਜ਼ਦ ਕਰਾਂਗੇ ਇਹ ਪੁਰਾਣੇ ਕਿਲੇ ਦੇ ਵਿੱਚੋਂ ਅਰੈਸਟ ਕੀਤਾ ਜੀ ਇਹ ਮਤਲਬ ਬੇਸਿਕ ਇਹ ਛਿੱਟਾਂ ਵਾਲੇ ਤੋਂ ਬਰਾਉਂ ਕਰਦਾ ਜੀ ਤੇ ਇਹ ਪਹਿਲਾਂ ਵੀ ਜਿਹੜੀ ਇਹ ਚ ਦੱਸਣ ਵਾਲੀ ਗੱਲ ਹੈ ਵੀ ਇਹਦੇ ਚ ਪਹਿਲਾਂ ਵੀ 3000 ਗੋਲੀ ਦਾ ਖਲਾਫ ਮਰਚਾ ਤੱਕ ਜੁਆ ਜਿਹਦੇ ਚ ਇਹ ਕਨਵੈਕਸ਼ਨ ਹੋਈ ਹੋਈ ਹੈ ਉਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ 4 ਸਾਲ ਇਹ ਕੱਟ ਕੇ ਆਇਆ ਹੈ ਜੀ ਤੇ ਦੁਬਾਰਾ ਫਿਰ ਇਹ ਜਿਹੜਾ ਹੈਗਾ ਇਸੇ ਕੰਮ ਦੇ ਵਿੱਚ ਤੰਦੇ ਵਿੱਚ ਲੱਗਿਆ ਹੋਇਆ ਕਿੰਨੇ ਟਾਈਮ ਤੋਂ ਕਰ ਰਿਹਾ ਹੈ ਕਿਉਂਕਿ ਇੰਨੇ ਟਾਈਮ ਦਿੱਤਾ ਹੈ ਅ ਅ ਅੰਦਰ ਦੀ ਜੇਲ੍ਹ ਦੇ ਵਿੱਚ 400 10 ਸਾਲ ਦੀ ਸਜ਼ਾ ਹੋਈ ਇਸ 400 ਕੰਪਲੀਟ ਕਰਕੇ ਆ ਸਜ਼ਾ ਆਪਣੀ ਤਵੇ ਪਰੋਲ ਦਿੱਤੇ ਹੈਗਾ ਪਰ ਉਹ ਕਿਉਂ ਹੈ ਹੋਣ ਬਈ ਤੇ ਜੋ ਉਹਨੂੰ ਹੈਗਾ ਵੀ ਪਰੋਲ ਦੇ ਹੁੰਦੇ ਆ 4 ਸਾਲ ਦੀ ਸਜ਼ਾ ਕੱਟੀ ਹੋਈ ਹੈ ਕਿਹੜੀ ਗੱਲ ਹੈ ਪਹਿਲਾਂ ਵੀ 3 ਐਂਟੀ ਦਾ ਹੀ ਪਰਚਾ ਹੋਇਆ ਜੀ ਉਹ ਵੀ ਗੋਲੀਆਂ ਦਾ ਪਰਚਾ 3000 ਗੋਲੀ ਦਾ ਨਸ਼ੀਲੀ ਗੋਲੀ ਦਾ ਪਰਚਾ ਪਤਾ ਲੱਗਿਆ ਜੀ ਸਟ੍ਰੇਟ ਫਾਰਵਰਡ ਦੇ ਉੱਤੇ ਇੱਥੇ ਹਾਂ ਚੱਲ ਰਿਹਾ ਸਟ੍ਰੇਟ ਫਾਰਵਰਡ ਦੇ ਉੱਤੇ ਅਸੀਂ ਅੱਜ ਨਾਮਜ਼ਦ ਕਰਾਂਗੇ ਇੱਕ ਦੋ ਬੰਦੇ ਜਿਹੜੇ ਇਹਨੂੰ ਸਮਾਨ ਦੇ ਕੇ ਗਏ ਸੀ ਜਾਂ ਇਹਦੇ ਕੰਟੈਕਟ ਦੇ ਵਿੱਚ